ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਤੁਹਾਡੇ ਨਾਲ ਜੋ ਵੀਡੀਓ ਜੋ ਪਿੱਛੇ ਆਪਾਂ ਵਿਚਾਰ ਕੀਤੀ ਸੀ, Bhai mardana ji, Guru Nanak ਪਾਤਸ਼ਾਹ ਜੀ ਦੇ ਸਾਥੀ ਭਾਈ ਬਾਲਾ ਤੇ ਭਾਈ ਮਰਦਾਨਾ। ਭਾਈ ਮਰਦਾਨਾ ਜੋ ਰਬਾਬ ਦੀ ਸੇਵਾ ਬੜੇ ਲੰਬੇ ਸਮੇਂ ਤੱਕ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਰੱਬੀ ਬਾਣੀ ਦਾ ਕੀਰਤਨ ਕਰਵਾਇਆ, ਉਹਨਾਂ ਬਾਰੇ ਜਿਹੜੀ ਵਿਚਾਰ ਜਿਹੜੀ ਤੁਹਾਡੇ ਨਾਲ ਉਹਨਾਂ ਦੇ ਜੀਵਨ ਬਾਰੇ ਕਿ ਉਹਨਾਂ ਦੇ ਘਰ ਵਾਲੀ ਦਾ, ਉਹਨਾਂ ਦੇ ਬੱਚਿਆਂ ਦਾ ਕੀ ਨਾਮ ਹੈ। ਪਿੱਛੇ ਇੱਕ ਆਪਾਂ ਵੀਡੀਓ ਪਾਈ ਸੀ ਤੇ ਉਹਦੇ ਵਿੱਚ ਆਪਾਂ ਦੱਸਿਆ ਨਹੀਂ ਸੀ ਹੈਗਾ। ਸੰਗਤ ਤੋਂ ਆਪਾਂ ਰਾਏ ਲਈ ਸੀ, ਸੰਗਤ ਤੋਂ ਪੁੱਛਣਾ ਚਾਹੁੰਦੇ ਸੀ ਕਿ ਜਿਨ੍ਹਾਂ ਨੂੰ ਪਤਾ ਉਹ ਕਮੈਂਟਾਂ ਰਾਹੀਂ ਭਾਈ ਮਰਦਾਨੇ ਦੇ ਬੱਚਿਆਂ ਤੇ ਉਹਨਾਂ ਦੀ ਘਰਵਾਲੀ ਦਾ ਨਾਮ ਜਿਹੜਾ ਦੱਸਣ ਦੀ ਕਿਰਪਾਲਤਾ ਕਰਿਓ। ਪਰ ਕਿਸੇ ਵੀਰ ਦਾ ਕੋਈ ਕਮੈਂਟ ਜਿਹੜਾ ਉਹ ਵਿਚਾਰ ਜਾਂ ਉਹਨਾਂ ਬਾਰੇ ਕੋਈ ਕਿਸੇ ਨੇ ਦੱਸਿਆ ਨਹੀਂ। ਪਰ ਅੱਜ ਦਾਸ ਤੁਹਾਡੇ ਨਾਲ ਉਹਨਾਂ ਦੇ ਜੋ ਪਰਿਵਾਰਕ ਮੈਂਬਰ ਨੇ, Bhai mardana ji ਦੇ ਤਿੰਨ ਬੱਚੇ ਹੋਏ ਨੇ, ਭਾਈ ਸਜਾਦਾ, ਭਾਈ ਰਜਾਦਾ ਤੇ ਬੇਟੀ ਕਾਕੀ। ਭਾਈ ਸਜਾਦਾ, ਭਾਈ ਰਜਾਦਾ ਤੇ ਬੇਟੀ ਕਾਕੀ ਹੈ ਤੇ ਘਰ ਵਾਲੀ ਦਾ ਜਿਹੜਾ ਨਾਮ ਹੈ ਬੀਬੀ ਰੱਖੀ। ਇਹ ਵੀ ਸਾਨੂੰ ਕਿਸੇ ਨੇ ਕਮੈਂਟਾਂ ਰਾਹੀਂ ਦੱਸਿਆ ਸੀ। ਤੇ ਜੇ ਇਹ ਨਾਮ ਸਹੀ ਨੇ ਤਾਂ ਤੁਸੀਂ ਵੀ ਵਾਹਿਗੁਰੂ ਲਿਖਿਓ। ਜੇ ਕਿਸੇ ਨੂੰ ਹੋਰ ਇਹਦੇ ਬਾਰੇ ਕੋਈ ਜਾਣਕਾਰੀ ਹੈ ਤਾਂ ਉਹ ਵੀ ਸੰਗਤ ਜੀ ਜ਼ਰੂਰ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੇ ਪੱਕੇ ਸਾਥੀ Bhai mardana ji, ਜਿਨ੍ਹਾਂ ਨੇ ਅਖੀਰ ਤੱਕ ਗੁਰੂ ਨਾਨਕ ਸਾਹਿਬ ਦੇ ਨਾਲ ਸੇਵਾ ਕੀਤੀ, ਆਪਣਾ ਸਾਰਾ ਜੀਵਨ ਜਿਹੜਾ ਉਹਨਾਂ ਦੇ ਲੇਖੇ ਦੇ ਵਿੱਚ ਲਾਇਆ। ਸੋ ਉਹਨਾਂ ਦੇ ਜੀਵਨ ਬਾਰੇ ਥੋੜ੍ਹੀ ਜਿਹੀ ਛੋਟੀ ਜਿਹੀ ਤੁਹਾਡੇ ਨਾਲ ਆਪਾਂ ਜਾਣਕਾਰੀ ਦਿੱਤੀ ਹੈ। ਜੇ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰਿਓ ਤੇ ਜੇ YouTube 'ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਪੇਜ 'ਤੇ, ਫੇਸਬੁੱਕ ਪੇਜ 'ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਤਾਂ ਕਿ ਆਉਣ ਵਾਲੇ ਵੀਡੀਓ ਜਿਹੜੇ ਤੁਹਾਡੇ ਕੋਲ ਪਹੁੰਚ ਜਾਣ। ਸੋ ਇਹੋ ਜਿਹੀ ਜਾਣਕਾਰੀ, ਅਹਿਮ ਜਾਣਕਾਰੀ ਵਾਲੀ ਵੀਡੀਓ ਜਿਹੜੀਆਂ ਨੇ ਅਸੀਂ ਪਾਉਂਦੇ ਰਹਿੰਦੇ ਹਾਂ। ਸੋ ਵੀਡੀਓ ਨੂੰ ਸ਼ੇਅਰ ਕਰਿਓ। ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।